ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਦਿਲਜੀਤ ਦੋਸਾਂਝ ਨੇ ਕਿਵੇਂ ਨਿਭਾਈ Nirmaljit Sekhon ਦੀ ਭੂਮਿਕਾ। ਮੇਨਲੀ ਜਿਹੜੇ ਇਹਨਾਂ ਦੀ ਨਵੀਂ ਮੂਵੀ ਆਈ ਹੈ, ਹਨਾ, Border 2, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ, ਹਨਾ, ਦੇਖਣ ਵਾਲੀ। ਹੁਣ ਤਾਂ ਰਿਲੀਜ਼ ਹੋ ਗਈ ਥੀਏਟਰ ਵਗੈਰਾ ਤੇ ਵੀ ਤੇ ਆਉਣ ਲੱਗ ਗਈ ਮੂਵੀ ਵਗੈਰਾ, ਤੇ ਬਹੁਤ ਜ਼ਿਆਦਾ ਵਧੀਆ, ਦੇਖਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ ਵੀ। ਤੇ ਇਸ ਮੂਵੀ ਦੇ ਬਾਰੇ ਇਹਨਾਂ ਨੇ ਦੱਸਿਆ, ਦਿਲਜੀਤ ਦੋਸਾਂਝ ਹੈ, ਸੋਨਮ ਬਾਜਵਾ ਹੈ, ਹੋਰ ਵਰੁਣ ਧਵਨ ਹੈ ਨਾ, ਤੇ ਮਤਲਬ ਬਹੁਤ ਵਧੀਆ ਰਹੀ ਤਾਂ ਦੇਖਣ ਵਾਲੀ। ਤਾਂ ਆਓ ਬਿਨਾਂ ਕਿਸੇ ਤੋਂ ਆਪਾਂ ਵੀਡੀਓ ਕਰਦੇ ਹਾਂ
ਸਟਾਰਟ।
ਹਿੰਦੀ ਫਿਲਮਾਂ ਵਾਸਤੇ ਇਹ ਵਰ੍ਹਾ ਸੋਹਣਾ ਰਹੂਗਾ ਮੇਰਾ ਖਿਆਲ ਆ, ਕਿਉਂਕਿ ਇਸ ਵਰ੍ਹੇ ਦੇ ਪਹਿਲੇ ਮਹੀਨੇ ਵਿੱਚ ਪਹਿਲੀ ਹਿੰਦੀ ਦੀ ਫਿਲਮ ਕਮਾਈ ਦੇ ਪੱਖੋਂ, ਵਟਤ ਦੇ ਪੱਖੋਂ ਸੋਹਣੀ ਜਾ ਰਹੀ ਆ, Border 2। ਉਹ Border 2 ਜਿਹਦਾ ਪਹਿਲਾ ਭਾਗ Border 1 1997 ਦੇ ਵਿੱਚ ਆਇਆ ਸੀ। ਜਿਹੜਾ ਬੱਚਾ 1997 ਦੇ ਵਿੱਚ ਧਰਤੀ ਦੇ ਉੱਤੇ ਨਹੀਂ ਸੀ ਆਇਆ, ਜਿਹਨੇ ਪਹਿਲੀ ਕਿਲਕਾਰੀ ਨਹੀਂ ਮਾਰੀ, ਇਸ ਸਮੇਂ ਦੇ ਵਿੱਚ 30 ਸਾਲ ਦੇ ਕਰੀਬ ਦੇ ਸਮੇਂ ਦੇ ਵਿੱਚ ਉਹ ਬੱਚਾ ਜਵਾਨ ਹੋ ਕੇ, ਪੜ੍ਹ ਲਿਖ ਕੇ, ਵਿਆਹ ਕਰਵਾ ਕੇ ਆਪ ਬੱਚਿਆਂ ਵਾਲਾ ਵੀ ਬਣ ਗਿਆ। ਮਤਲਬ ਇੰਨਾ ਲੰਮਾ ਫਰਕ ਆ ਪਹਿਲੇ ਤੇ ਦੂਜੇ ਭਾਗ ਦੇ ਵਿੱਚ। ਕੁਦਰਤੀ ਗੱਲ ਆ ਵੀ ਜਦੋਂ ਇੰਨਾ ਲੰਮਾ ਫਰਕ ਆ, ਤਕਨੀਕ ਦੇ ਵਿੱਚ ਵੀ ਤਬਦੀਲੀ ਆਈ, ਦਰਸ਼ਕ ਦੇ ਦੇਖਣ ਦੇ ਸਵਾਦ ਦੇ ਵਿੱਚ ਵੀ ਤਬਦੀਲੀ ਆਈ, ਫਿਲਮਾਂ ਬਣਾਉਣ ਦੇ ਵਿੱਚ ਵੀ ਤਬਦੀਲੀ ਆਈ ਤੇ ਪ੍ਰੋਡਿਊਸਰ ਨੇ ਫਿਲਮ ਦੇ ਉੱਤੇ ਪੈਸੇ ਲਾਉਣ ਦੇ ਵਿੱਚ ਵੀ ਤਬਦੀਲੀ ਆਈ ਆ। ਹੁਣ ਪੈਂਦੀ ਸੱਟੇ ਸਵਾਲ ਇਹ ਜੀ ਕਿ ਪਹਿਲਾ ਭਾਗ ਵਧੀਆ ਸੀ ਕਿ ਦੂਜਾ? ਪਹਿਲੇ ਦਾ ਤੋੜ ਕੋਈ ਨਹੀਂ ਸੀ, ਦੂਜੇ ਦੇ ਤੋੜ ਬਹੁਤ ਸਾਰੇ ਬਣ ਸਕਦੇ ਆ। ਦੂਜਾ ਓਨਾ ਪ੍ਰਭਾਵਸ਼ਾਲੀ ਹੋਣ ਵਾਲਾ ਨਹੀਂ ਜਿੰਨਾ ਕਿ ਪਹਿਲਾ, ਕਿਉਂਕਿ ਪਹਿਲੇ ਦੇ ਵਿੱਚ ਦਰਸ਼ਕ ਅੱਜ ਤੱਕ ਭੁੱਲਿਆ ਨਹੀਂ ਜੋ ਜੋ ਕੁਝ ਉਹਦੇ ਵਿੱਚ ਹੋਇਆ। ਸੰਨੀ ਦਿਓਲ ਨੇ, ਸੁਨੀਲ ਸ਼ੈਟੀ ਨੇ, ਜੈਕੀ ਸ਼ਰੋਫ ਨੇ, ਅਕਸ਼ੇ ਖੰਨਾ ਨੇ ਤੇ ਬਾਕੀ ਸਾਰੇ ਕਲਾਕਾਰਾਂ ਨੇ ਜੋ ਅਦਾਕਾਰੀ ਕੀਤੀ, ਮੇਰੇ ਸਮੇਤ ਬਹੁਤ ਸਾਰੇ ਦਰਸ਼ਕਾਂ ਨੇ ਉਹ ਚੇਤੇ ਦੀ ਸਲੇਟ ਦੇ ਉੱਤੇ ਝਰੀਟੀ ਪਈ ਆ। ਪਰ Border 2 ਵਾਲੀ ਜਿਹੜੀ ਅਦਾਕਾਰੀ ਆ ਜਾਂ ਜਿਹੜੀ ਇਹ ਕਹਾਣੀ ਆ ਜਾਂ ਇਹਦੇ ਵਿੱਚ ਜੋ ਵੀ ਗੱਲਬਾਤ ਆ, ਇਹ ਜੇ ਆਪਾਂ ਕਹੀਏ ਵੀ 5 ਸਾਲ ਬਾਅਦ ਚੇਤੇ ਰਹੂ ਕਿ ਨਹੀਂ ਰਹੂ, ਮੇਰਾ ਨਹੀਂ ਖਿਆਲ ਚੇਤੇ ਰਹੂ। ਹਾਂ, ਫਿਲਮਾਂ ਦੀ ਕਾਮਯਾਬੀ ਹੁਣ ਵਟਤ ਦੇ ਉੱਤੇ ਨਿਰਭਰ ਕਰਦੀ ਆ ਵੀ ਕਿਹੜੀ ਫਿਲਮ 100 ਕਰੋੜੀ ਕਲੱਬ 'ਚ ਆ, ਕਿਹੜੀ 500 ਕਰੋੜੀ ਦੇ ਵਿੱਚ ਆ, ਕਿਹੜੀ 1000 ਕਰੋੜ ਰੁਪਇਆ ਕਮਾ ਗਈ ਆ। ਇਸ ਲਿਹਾਜ਼ ਨਾਲ ਸ਼ਾਇਦ Border 2 500 ਕਰੋੜੀ ਕਲੱਬ ਨੂੰ ਪਾਰ ਕਰ ਜੇ, ਪਰ ਦਰਸ਼ਕ ਦੇ ਅੰਦਰ ਕਿਹੜੀ ਵਸੀ ਆ, ਉਹ ਪਹਿਲੀ ਹੀ ਵਸੀ ਰਹਿਣੀ ਆ। ਪਹਿਲੀ ਦੇ ਵਿੱਚ ਸੁਨੀਲ ਸ਼ੈਟੀ ਨੇ ਬਾਕਮਾਲ ਅਦਾਕਾਰੀ ਕੀਤੀ, ਹੁਣ ਉਹਦੇ ਪੁੱਤ ਅਹਾਨ ਸ਼ੈਟੀ ਦੇ ਵੱਲੋਂ ਕੰਮ ਕੀਤਾ ਗਿਆ। ਪਹਿਲੀ ਦੇ ਵਿੱਚ ਅਕਸ਼ੇ ਖੰਨਾ ਦਾ ਰੋਲ ਕਮਾਲ ਦਾ ਸੀ, ਇਹਦੇ ਵਿੱਚ ਅਕਸ਼ੇ ਖੰਨਾ ਨਹੀਂ ਆ। ਪਹਿਲੀ ਦੇ ਵਿੱਚ ਜੈਕੀ ਸ਼ਰੋਫ ਸੀ, ਇਹਦੇ ਵਿੱਚ ਉਹ ਨਹੀਂ ਆ। ਹੁਣ ਵਾਲੀ ਫਿਲਮ ਦੇ ਵਿੱਚ ਸੁਨੀਲ ਸ਼ੈਟੀ ਨਹੀਂ, ਹੁਣ ਵਾਲੀ ਫਿਲਮ ਦੇ ਵਿੱਚ ਵਰੁਣ ਧਵਨ ਆ, ਦਿਲਜੀਤ ਦੋਸਾਂਝ ਆ, ਇਹਦੇ ਵਿੱਚ ਅਹਾਨ ਸ਼ੈਟੀ ਆ ਤੇ ਸੰਨੀ ਦਿਓਲ ਮੁੱਖ ਕਿਰਦਾਰ ਦੇ ਵਿੱਚ, ਤੇ ਕਈ ਹੋਰ ਛੋਟੇ ਵੱਡੇ ਅਦਾਕਾਰ ਵੀ ਹੈਗੇ ਆ, ਘੱਟ ਜਾਂ ਵੱਧ ਰੋਲ ਵਾਲੇ। ਪਰ ਜਿਹੜੇ ਇਹ ਫਿਲਮ ਦੇ ਵਿੱਚ ਤੇ ਉਹ ਪਹਿਲੀ ਫਿਲਮ ਦੇ ਵਿੱਚ ਅੰਤਰ ਸਭ ਤੋਂ ਵੱਡਾ ਕੀ ਆ? ਉਹਦੇ 'ਚ ਇਹ ਅੰਤਰ ਆ ਕਿ ਉਸ ਫਿਲਮ ਦੇ ਵਿੱਚ ਜਿਹੜੀ ਕਿ 1997 ਦੇ ਵਿੱਚ ਆਈ, ਉਹਦੇ ਵਿੱਚ ਸਾਰੇ ਫੌਜੀ ਵੀਰ ਆ ਜਿਹੜੇ, ਉਹ ਇੱਕੋ ਥਾਂ ਦੇ ਉੱਤੇ ਇੱਕੋ ਯੂਨਿਟ ਦੇ ਵਿੱਚ ਆ। ਉਹ ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਜੰਗ ਲੜਦੇ ਆ। ਕੋਈ ਕਿਸੇ ਤਰੀਕੇ ਦਾ ਯੋਗਦਾਨ ਪਾਉਂਦਾ, ਕੋਈ ਕਿਸੇ ਤਰੀਕੇ ਦਾ ਯੋਗਦਾਨ ਪਾ ਰਿਹਾ। ਪਰ ਹੁਣ ਇਹ ਸਾਰੇ ਇੱਕ ਥਾਂ ਦੇ ਉੱਤੇ ਇਕੱਠੇ ਨਹੀਂ ਆ। ਇਹਦੇ ਵਿੱਚ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦੇ ਵਿੱਚ ਤਾਇਨਾਤ ਜਿਹੜੇ ਸਾਡੇ ਫੌਜੀ ਆ, ਉਹ ਆਪੋ ਆਪਣੇ ਤਰੀਕੇ ਨਾਲ ਦੇਸ਼ ਦੀ ਰੱਖਿਆ ਦੇ ਵਿੱਚ ਲੱਗੇ ਆ। ਕੰਮ ਸਭ ਦਾ ਦੇਸ਼ ਦੀ ਰੱਖਿਆ ਕਰਨਾ ਹੀ ਆ, ਪਰ ਇਹਨਾਂ ਦਾ ਆਪਸ ਦੇ ਵਿੱਚ ਸੰਬੰਧ ਨਹੀਂ ਆ। ਉਹ ਜਿਹੜੀ ਪਹਿਲੀ ਬਾਰਡਰ ਸੀ, ਉਹਦੇ ਵਿੱਚ ਆਪਾਂ ਦੇਖਦੇ ਸੀ ਕਿ ਪਹਿਲੇ ਭਾਗ ਦੇ ਵਿੱਚ ਵੀ ਇੱਕ ਪਾਸੇ ਅਕਸ਼ੇ ਖੰਨਾ ਦੀ ਘਰੇਲੂ ਜ਼ਿੰਦਗੀ ਵੀ ਚੱਲ ਰਹੀ ਆ, ਸੁਨੀਲ ਸ਼ੈਟੀ ਆਪਣੀ ਕਹਾਣੀ ਸੁਣਾ ਰਿਹਾ, ਸਨੀ ਦਿਓਲ ਦੀ ਆਪਣੀ ਕਹਾਣੀ ਵੀ ਚੱਲ ਰਹੀ ਆ, ਤੇ ਫਿਰ ਨਾਲ ਨਾਲ ਜੰਗ ਵੀ ਚੱਲਦੀ ਆ, ਕਿਉਂਕਿ ਫੌਜੀ ਦੇ ਖਿਆਲ ਆ ਜਿਹੜੇ ਉਹ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਕਿਵੇਂ ਆ। ਹੁਣ ਵਾਲੀ ਫਿਲਮ ਦੇ ਪਹਿਲੇ ਹਿੱਸੇ ਦੇ ਵਿੱਚ, ਪਹਿਲੇ ਪਾਰਟ ਦੇ ਵਿੱਚ, ਯਾਨੀ ਕਿ ਇੰਟਰਵੈਲ ਤੋਂ ਪਹਿਲਾਂ ਇਹਨਾਂ ਦੇ ਪਰਿਵਾਰ ਦੀ ਕਹਾਣੀ ਆ, ਹੋਰ ਗੱਲਾਂ ਬਾਤਾਂ ਚੱਲਦੀਆਂ। ਪਰ ਜਿਹੜਾ ਦੂਜਾ ਹਿੱਸਾ, ਉਹਦੇ ਵਿੱਚ ਮਾਰ ਧਾੜ ਆ, ਉਹਦੇ ਵਿੱਚ ਲੜਾਈ ਆ, ਉਹਦੇ ਵਿੱਚ ਜੰਗ ਆ, ਉਹਦੇ ਵਿੱਚ ਵਾਰ ਆ। ਇਹ ਫਿਲਮ 3 ਘੰਟੇ ਤੇ ਕੁਝ ਮਿੰਟ ਦੀ ਆ। ਸਨੀ ਦਿਓਲ ਤੇ ਦੇਖਣ ਵਾਲੇ ਤੇ ਬਣਾਉਣ ਵਾਲੇ ਸਾਰੇ ਪਹਿਲਾਂ ਵਾਲੀ ਡੀਲ ਡੌਲ ਦੇ ਮਾਲਕ ਨਹੀਂ ਆ। ਇਹਦੇ ਵਿੱਚ ਜੋਸ਼ ਹੈ, ਪਰ ਜੇ ਆਪਾਂ ਜੋਸ਼ ਨੂੰ ਤਰਕ ਦੀ ਕਸਵੱਟੀ ਦੇ ਉੱਤੇ ਪਰਖੀਏ ਤਾਂ ਸ਼ਾਇਦ ਆਪਾਂ ਕਹੀਏ ਵੀ ਇਉਂ ਥੋੜੀ ਹੁੰਦਾ ਯਾਰ, ਇਹ ਤਾਂ ਸਿਰਫ ਤੇ ਸਿਰਫ ਉੱਚੀ ਆਵਾਜ਼ ਦੇ ਵਿੱਚ ਹੀ ਗੱਲ ਆ। ਪਰ ਫਿਲਮ ਸੋਹਣਾ ਕੰਮ ਕਰ ਰਹੀ ਆ ਤੇ ਹਾਊਸਫੁੱਲ ਜਾ ਰਹੀ ਆ, ਇਸ ਕਰਕੇ ਇਹ ਸਿਨੇਮੇ ਵਾਸਤੇ ਇੱਕ ਸ਼ੁਭ ਸ਼ਗਨ ਆ। ਇਸ ਫਿਲਮ ਨੇ ਪਹਿਲੇ ਵੀਕਐਂਡ ਦੇ ਉੱਤੇ ਸ਼ੁੱਕਰ, ਸ਼ਨੀਵਾਰ ਤੇ ਐਤਵਾਰ ਨੂੰ 150 ਕਰੋੜ ਰੁਪਏ ਦੇ ਕਰੀਬ ਕਰੀਬ ਦੀ ਕਲੈਕਸ਼ਨ ਕੀਤੀ ਆ, ਤੇ ਮੰਨਿਆ ਜਾ ਰਿਹਾ ਵੀ ਇਹ ਕੁਝ ਕੁ ਸਮੇਂ ਤੱਕ ਹੀ ਜੇ ਆਪਾਂ ਚਾਰੇ ਪਾਸੇ ਮਿਲਾ ਕੇ ਦੇਖਾਂਗੇ, ਵਰਲਡ ਵਾਈਡ ਜਿਹਨੂੰ ਕਹਿੰਦੇ ਆ, ਸ਼ਾਇਦ ਇਹ 500 ਕਰੋੜੀ ਕਲੱਬ ਤੋਂ ਪਾਰ ਹੋ ਜੇ। ਇਹ ਇੱਕ ਚੰਗੀ ਗੱਲ ਆ। ਪਰ ਤੁਸੀਂ ਸਨੀ ਦਿਓਲ ਦਾ ਫਿਲਮੀ ਕੈਰੀਅਰ ਦੇਖੋ। ਸਨੀ ਦਿਓਲ ਰਾਜਨੀਤੀ ਵਿੱਚ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਇਆ, ਆਪਾਂ ਜਾਣਦੇ ਹਾਂ। ਪਰ ਸਨੀ ਦਿਓਲ ਦੀ ਘਾਤਕ, ਘਾਇਲ, ਦਾਮਿਨੀ, ਹੋਰ ਬਹੁਤ ਸਾਰੀਆਂ ਫਿਲਮਾਂ ਉਹ ਵੀ ਚੱਲਦੀਆਂ ਰਹੀਆਂ। ਪਰ ਇੱਕ ਵੇਲਾ ਆਇਆ ਜਦੋਂ ਸਨੀ ਦਿਓਲ ਫਿਲਮਾਂ ਦੇ ਵਿੱਚ ਬੁਰੇ ਤਰੀਕੇ ਨਾਲ ਫੇਲ ਹੋ ਗਿਆ। ਉਹਦੇ ਪੈਰ ਫਿਰ ਕਿਵੇਂ ਲੱਗੇ? ਗਦਰ 2 ਦੇ ਨਾਲ ਲੱਗੇ, ਕਿਉਂਕਿ ਗਦਰ 1 ਇੰਨੀ ਵੱਡੀ ਹਿੱਟ ਸੀ ਕਿ ਗਦਰ 2 ਵੀ ਹਿੱਟ ਹੋਈ, ਹਾਲਾਂਕਿ ਉਹ ਪਹਿਲੀ ਗਦਰ ਦੇ ਪਾਂ ਪਾਸ ਵੀ ਨਹੀਂ, ਪਰ ਉਸ ਫਿਲਮ ਨੇ, ਗਦਰ 2 ਨੇ 500 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ। ਹੁਣ Border 2 ਵੀ ਇਸ ਕਰਕੇ ਬਣਾਈ ਕਿਉਂਕਿ ਪਹਿਲੀ ਬਹੁਤ ਹਿੱਟ ਆ, ਯਾਨੀ ਕਿ ਸਨੀ ਦਿਓਲ ਨੂੰ ਉਹਦੀਆਂ ਹੀ ਪਹਿਲੀਆਂ ਹਿੱਟ ਫਿਲਮਾਂ ਇਸ ਵੇਲੇ ਇੱਕ ਵਾਰ ਮੁੜ ਕੇ ਮਜ਼ਬੂਤੀ ਪ੍ਰਦਾਨ ਕਰਕੇ ਗਈਆਂ ਫਿਲਮੀ ਖੇਤਰ। ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਘਾਇਲ ਵੀ ਆਵੇ, ਉਹਦਾ ਕੋਈ ਤੀਜਾ ਭਾਗ ਆ ਜੇ, ਹੋ ਸਕਦਾ ਭਾਈ ਘਾਤਕ ਵੀ ਆਵੇ, ਕੋਈ ਹੋਰ ਉਹਦਾ ਭਾਗ ਆਵੇ, ਕੁਛ ਇਸ ਤਰੀਕੇ ਦੀਆਂ ਗੱਲਾਂ। ਚਲੋ, ਇਹ ਹੋ ਗਈਆਂ ਫਿਲਮਾਂ ਦੀਆਂ ਜਰਬਾਂ ਤਕਸੀਮਾਂ ਦੀਆਂ ਗੱਲਾਂ। ਪਰ ਇੰਨੀ ਗੱਲ ਜ਼ਰੂਰ ਆ ਵੀ ਇਸ ਫਿਲਮ ਦੇ ਵਿੱਚ ਵੀ ਪਹਿਲੀ ਫਿਲਮ ਦੇ ਗੀਤਾਂ ਦਾ ਸਹਾਰਾ ਲਿਆ ਗਿਆ। ਹਾਂ, ਕੁਝ ਕੁ ਨਵੇਂ ਗੀਤ ਵੀ, ਜਿਵੇਂ ਸੋਨੂ ਨਿਗਮ ਨੇ ਗੀਤ ਗਾਇਆ, ਉਹ ਵੀ ਬਾਕਮਾਲ ਆ। ਪਰ ਪਹਿਲੀ ਫਿਲਮ ਦੇ ਗੀਤਾਂ ਦੇ ਰਾਹੀਂ ਇਸ ਫਿਲਮ ਦੇ ਵਿੱਚ ਇਹ ਦਰਸਾਇਆ ਗਿਆ ਕਿ ਤੁਹਾਡੀ ਤੰਦ ਉਧਰੋਂ ਇੱਧਰ ਜੁੜਦੀ ਆ।
ਉਸ ਫਿਲਮ ਦੇ ਵਿੱਚ ਸੰਨੀ ਦਿਓਲ ਦਾ ਗੱਜਣਾ ਤੇ ਵਰਨਾ, ਇਹ ਦੋਵੇਂ ਬਾਕਮਾਲ ਗੱਲਾਂ। ਹੁਣ ਸੰਨੀ ਦਿਓਲ ਗੱਜਿਆ ਵੀ ਆ ਤੇ ਵਰਨ ਦੀ ਕੋਸ਼ਿਸ਼ ਵੀ ਕੀਤੀ ਆ ਤੇ ਦਰਸ਼ਕਾਂ ਦੇ ਇੱਕ ਹਿੱਸੇ ਨੂੰ ਚੰਗਾ ਲੱਗਾ, ਪਰ ਜਿਨ੍ਹਾਂ ਨੇ ਪਹਿਲੀ ਦੇਖੀ ਆ ਉਹਨਾਂ ਨੂੰ ਕੱਚੀ ਪੱਕੀ ਜਿਹੀ ਗੱਲ ਲੱਗੀ ਵੀ ਯਾਰ ਇਹ ਤਾਂ ਉਦੋਂ ਵਾਲੀ ਗੱਲ ਹੋਰ ਸੀ ਤੇ ਹੁਣ ਵਾਲੀ ਗੱਲ ਹੋਰ ਆ। ਪਰ ਕੁੱਲ ਮਿਲਾ ਕੇ ਸਿਨੇਮਾ ਕਲੈਕਸ਼ਨ ਦੇ ਉੱਤੇ ਖੜਾ ਤੇ ਕਲੈਕਸ਼ਨ ਦੇ ਪੱਖ ਤੋਂ ਇਹ ਫਿਲਮ ਸੋਹਣੀ ਜਾ ਰਹੀ ਆ। ਮੇਰੇ ਤੇ ਬਹੁਤ ਸਾਰੇ ਪੰਜਾਬੀਆਂ ਦੇ ਇਹ ਫਿਲਮ ਦੇਖਣ ਦਾ ਇੱਕੋ ਕਾਰਨ ਆ ਸਰਦਾਰ Nirmaljit Singh Sekhon. Nirmaljit Singh Sekhon ਦਾ ਕਿਰਦਾਰ ਦਿਲਜੀਤ ਦੋਸਾਂਝ ਨੇ ਬੜੇ ਵਧੀਆ ਤਰੀਕੇ ਨਾਲ ਨਿਭਾਇਆ। Nirmaljit Singh Sekhon ਨੂੰ ਨਵੇਂ ਪੂਰ ਦੇ ਬਹੁ ਗਿਣਤੀ ਨੌਜਵਾਨ ਨਹੀਂ ਸੀ ਜਾਣਦੇ ਤੇ ਸਿਨੇਮਾ ਜੇਕਰ ਸਾਨੂੰ ਸਾਡੇ ਬੀਤੇ ਵੇਲੇ ਦੇ ਨਾਇਕਾਂ ਦੀ ਯਾਦ ਦਿਵਾ ਦੇਵੇ ਤਾਂ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ। ਦਿਲਜੀਤ ਨੇ ਨਿੱਠ ਕੇ ਕਿਰਦਾਰ ਨਿਭਾਇਆ। Nirmaljit Singh Sekhon ਸਾਹਿਬ ਉਹ ਮਹਾਨ ਹਸਤੀ, ਉਹ ਵੱਡੇ ਮਨੁੱਖ ਜਿਨ੍ਹਾਂ ਨੇ ਉਸ ਵੇਲੇ 1971 ਦੇ ਵਿੱਚ ਪਾਕਿਸਤਾਨ ਦੇ ਜਹਾਜ਼ਾਂ ਨੂੰ ਖਦੇੜਿਆ, ਘੁੰਮਣ ਘੇਰੀਆਂ ਦੇ ਵਿੱਚ, ਚੱਕਰਾਂ ਦੇ ਵਿੱਚ ਪਾਇਆ ਤੇ ਏਅਰ ਬੇਸ ਨੂੰ ਤੇ ਸ਼੍ਰੀਨਗਰ ਦੇ ਉਸ ਖੇਤਰ ਨੂੰ ਹਮਲੇ ਤੋਂ ਬਚਾਇਆ ਜਿਹੜੇ ਵੇਲੇ ਚਾਰੇ ਪਾਸੇ ਮੌਤ ਮੰਡਰਾਉਂਦੀ ਸੀ, ਖਤਰਾ ਮੰਡਰਾਉਂਦਾ ਸੀ। ਆਪਦੀ ਜ਼ਿੰਦਗੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ, ਪਰ ਉਹਨਾਂ ਦੀ ਪਰਵਾਹ ਫਿਲਮਾਂ ਦੇ ਵਿੱਚ ਵੀ ਹੋਈ ਆ ਤੇ ਲੋਕਾਂ ਨੇ, ਕੁਝ ਕੁ ਲੋਕਾਂ ਦੇ ਚੇਤੇ ਦੇ ਵਿੱਚ ਵੀ ਆ। ਸੋ ਉਸ ਸੇਖੋਂ ਸਾਹਿਬ ਨੂੰ ਇਸ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਨੇ ਕਿਰਦਾਰ ਨਿਭਾ ਕੇ ਇੱਕ ਵਾਰ ਫਿਰ ਦਰਸ਼ਕਾਂ ਦੇ ਵਿੱਚ ਜਿਉਂਦੇ ਕੀਤਾ। ਦਿਲਜੀਤ ਦਾ ਇੱਕ ਬਿਆਨ ਤੁਸੀਂ ਸ਼ਾਇਦ ਕੁਝ ਮਹੀਨੇ ਪਹਿਲਾਂ ਪੜ੍ਹਿਆ ਹੋਵੇ ਕਿ ਮੈਂ ਇਹ ਫਿਲਮ ਹਾਂ ਇਸ ਕਰਕੇ ਕੀਤੀ ਫਿਲਮ ਨੂੰ ਕਿਉਂਕਿ ਇਹਦੇ ਵਿੱਚ ਸੇਖੋਂ ਸਾਹਿਬ ਦਾ ਕਿਰਦਾਰ ਮੈਨੂੰ ਨਿਭਾਉਣ ਦਾ ਮੌਕਾ ਮਿਲਿਆ। ਦੂਜੀ ਗੱਲ ਉਹਦੀ ਪ੍ਰਭਾਵਸ਼ਾਲੀ ਇਹ ਸੀ ਕਿ ਜਦੋਂ Border 1 ਆਈ ਉਦੋਂ ਮੇਰੇ ਕੋਲੇ ਸਿਨੇਮੇ ਦੇ ਵਿੱਚ ਉਹਨੂੰ ਦੇਖਣ ਵਾਸਤੇ ਪੈਸੇ ਨਹੀਂ ਸੀ, ਪਰ ਹੁਣ Border 2 ਦੇ ਵਿੱਚ ਮੈਂ ਆਪ ਹਿੱਸਾ ਇਹਦਾ। ਉਦੋਂ Border 1 ਨੂੰ ਮੈਂ ਕਈ ਮਹੀਨਿਆਂ ਬਾਅਦ VCR ਤੇ ਦੇਖਿਆ ਤੇ ਹੁਣ ਵਾਲੀ ਫਿਲਮ ਦੇ ਵਿੱਚ ਮੈਂ ਬਤੌਰ ਅਦਾਕਾਰ ਕੰਮ ਕੀਤਾ। ਇਹ ਮੇਰੇ ਲਈ ਚੰਗੀ ਕਿਸਮਤ ਆ ਤੇ ਸਾਡੇ ਲਈ ਇਹ ਮੋਟੀਵੇਸ਼ਨਲ ਗੱਲ ਆ ਕਿ ਬੰਦਾ ਜੇਕਰ ਮਿਹਨਤ ਕਰੀ ਜਾਵੇ ਤਾਂ ਜਿਹੜੇ ਕੰਮ ਦੇ ਉਹ ਨੇੜੇ ਨਹੀਂ ਗਿਆ ਹੁੰਦਾ ਉਸ ਕੰਮ ਦੇ ਵਿੱਚ ਉਹ ਸਿਖਰ ਤੇ ਵੀ ਪਹੁੰਚ ਸਕਦਾ, ਪਰ ਉਹਦੇ ਲਈ ਇਕਾਗਰਤਾ, ਦਿਨ ਰਾਤ ਦੀ ਮਿਹਨਤ ਤੇ ਨੇਕ ਨੀਤੀ ਬਹੁਤ ਜ਼ਰੂਰੀ ਆ। ਤੇ ਵੈਸੇ ਬਾਕੀ ਜਿਹੜੀਆਂ ਕਤਿੱਤਾਂ ਹੁੰਦੀਆਂ ਉਹਦੇ ਤੋਂ ਦੂਰੀ ਬਣਾ ਕੇ ਚੱਲਣਾ ਪਊਗਾ। ਜਿਹਦੇ ਹਿੱਸੇ ਜੋ ਕੰਮ ਆਇਆ ਚਲੋ ਉਹਨੇ ਆਪਣੇ ਵੱਲੋਂ ਨਿੱਠ ਕੇ ਕੀਤਾ ਹੋਣਾ। ਕਿਸੇ ਨੂੰ ਹੋ ਸਕਦਾ ਵੀ ਅਹਾਨ ਸ਼ੈਟੀ ਦੀ ਅਦਾਕਾਰੀ ਬਹੁਤ ਚੰਗੀ ਲੱਗੀ ਹੋਵੇ, ਕਿਸੇ ਨੂੰ ਵਰੁਣ ਧਵਨ ਦੀ ਬਹੁਤ ਵਧੀਆ ਲੱਗ ਸਕਦੀ ਹੈ ਅਦਾਕਾਰੀ। ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਫਿਲਮ ਐਤਕੀ ਖਾਤਾ ਖੋਲ ਗਈ ਆ ਹਿੰਦੀ ਫਿਲਮਾਂ ਦੀ ਸਫਲਤਾ ਦਾ, ਤੇ ਇਹਦੇ ਵਿੱਚ ਪੰਜਾਬੀ ਕਿਰਦਾਰਾਂ ਦੇ ਕਰਕੇ ਦੇਸ਼ ਦੁਨੀਆ ਦੇ ਵਿੱਚ ਇਹਦੀ ਚਰਚਾ ਵੱਧ ਹੋ ਰਹੀ ਆ ਕਿ ਭਾਈ Nirmaljit Singh Sekhon ਤੇ ਇੱਕ ਆਹ ਸਿੰਘ ਕਿਰਦਾਰ ਤੇ ਇੱਕ ਆਹ ਸਿੰਘ ਕਿਰਦਾਰ, ਇਹ ਲੋਕਾਂ ਦੇ ਮਨਾਂ ਦੇ ਉੱਤੇ ਝਰੀਟੇ ਜਾਣ ਵਾਲੀਆਂ ਗੱਲਾਂ। ਫਿਲਮਾਂ ਬਣਦੀਆਂ ਰਹਿਣ, ਦੇਸ਼ ਭਗਤੀ ਵੀ ਹੋਵੇ, ਸਭ ਕੁਝ ਹੋਵੇ, ਪਰ ਦੇਸ਼ ਭਗਤੀ ਦਾ ਅਰਥ ਕੱਲਾ ਇਹ ਨਾ ਕੱਢਿਆ ਜਾਵੇ ਕਿ ਅਸੀਂ ਹੋਰ ਦੇਸ਼ਾਂ ਨੂੰ ਗਾਲਾਂ ਕੱਢਣੀਆਂ। ਇਹ ਦੇਸ਼ ਭਗਤੀ ਨਹੀਂ ਆ, ਇਹ ਕੱਟੜਤਾ, ਇਹਨੂੰ ਮੈਂ ਹਮੇਸ਼ਾ ਕੱਟੜਤਾ ਕਹਿਣਾ। ਸਾਨੂੰ ਸਾਡੇ ਦੇਸ਼ ਦੇ ਉੱਤੇ ਮਾਣ ਆ, ਸਾਡੇ ਦੇਸ਼ ਵਰਗਾ ਕੋਈ ਵੀ ਨਹੀਂ।
ਪਰ ਦੇਸ਼ ਭਗਤੀ ਦਾ ਮਤਲਬ ਇਹੀ ਨਹੀਂ ਦੇਸ਼ ਦੇ ਲਈ ਕੁਝ ਕੀਤਾ ਜਾਵੇ, ਹਰ ਮਨੁੱਖ ਆਪਣੇ ਦੇਸ਼ ਦੇ ਲਈ ਕੁਝ ਕਰੇ ਗਾਲਾਂ ਕੱਢਣ ਤੋਂ ਬਿਨਾਂ। ਇਹ ਦੇਸ਼ ਭਗਤੀ ਅਸਲ ਦੇ ਵਿੱਚ। ਜਿਨ੍ਹਾਂ ਸ਼ਹੀਦਾਂ ਨੂੰ ਅਸੀਂ ਚੇਤੇ ਕਰਦੇ ਹਾਂ, ਉਹਨਾਂ ਨੇ ਵੀ ਕੱਲੀਆਂ ਗਾਲਾਂ ਨਹੀਂ ਕੱਢੀਆਂ ਕਿਸੇ ਨੂੰ, ਵੀ ਅੰਗਰੇਜ਼ਾਂ ਨੂੰ ਗੋਰਿਆਂ ਨੂੰ ਕੱਲੀਆਂ ਗਾਲਾਂ ਹੀ ਕੱਢੀਆਂ ਹੋਣ। ਉਹਨਾਂ ਨੇ ਕੁਝ ਕਰਕੇ ਦਿਖਾਇਆ, ਖਦੇੜ ਕੇ ਦਿਖਾਇਆ, ਗਰਾਊਂਡ ਲੈਵਲ ਤੇ ਕੰਮ ਕੀਤਾ। ਇਸ ਕਰਕੇ ਉਹ ਅੱਜ ਸਾਡੇ ਚੇਤੇ ਦੀ ਚੰਗੇਰ ਦੇ ਵਿੱਚ ਵਸੇ ਹੋਏ ਆ। ਸੋ ਬਾਕੀ ਸਮੇਂ-ਸਮੇਂ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਹੋਰ ਵੀ ਆਉਂਦੀਆਂ ਆ। ਪਿੱਛੇ ਜੇ ਧੁਰੰਧਰ ਫਿਲਮ ਆਈ, ਉਹਦੇ ਵਿੱਚ ਉਹਨੇ ਕਾਮਯਾਬੀ ਬਹੁਤ ਵੱਡੀ ਹਾਸਲ ਕੀਤੀ। ਅਕਸ਼ੇ ਖੰਨਾ ਦਾ ਇੱਕ ਨਵਾਂ ਰੂਪ ਆਪਾਂ ਦੇਖਿਆ, ਪਰ ਉਹਦੇ ਵਿੱਚ ਇੱਕ ਲੁਕਵਾਂ ਏਜੰਡਾ ਵੀ ਸੀ ਕਿ ਬੀਤੇ ਵੇਲੇ ਦੀਆਂ ਸਰਕਾਰਾਂ ਦੇ ਉੱਤੇ ਕਟਾਕਸ਼ ਕਿਵੇਂ ਕਰਨਾ ਤੇ ਵਰਤਮਾਨ ਦੇ ਉੱਤੇ ਆਪਾਂ ਕਿਸ ਤਰੀਕੇ ਨਾਲ ਮਿਹਰਬਾਨ ਹੋਣਾ। ਤੇ ਇਹ ਫਿਲਮ ਬਹੁਤ ਵੱਡੀ ਕਾਮਯਾਬੀ ਹਾਸਲ ਕਰ ਗਈ ਤੇ ਦੂਜੇ ਭਾਗ ਦੇ ਵਿੱਚ ਮਿਹਰਬਾਨੀ ਵਰਤਮਾਨ ਦੇ ਉੱਤੇ ਪਹਿਲਾਂ ਨਾਲੋਂ ਵੱਧ ਦਿਖਾਈ ਗਈ ਆ, ਜਿੰਨੀ ਕਿ ਜਾਣਕਾਰੀ ਮਿਲੀ ਆ। ਬਾਕੀ ਦੇਖਦੇ ਆ। ਪਰ ਮੇਰੀ ਬੇਨਤੀ ਇੱਕ ਹੋਰ ਆ, ਜਿਵੇਂ ਅਸੀਂ ਹਿੰਦੀ ਸਿਨੇਮੇ ਨੂੰ ਤੇ ਸਾਊਥ ਦੀਆਂ ਫਿਲਮਾਂ ਨੂੰ ਪੰਜਾਬ ਦੇ ਵਿੱਚ ਪਿਆਰ ਦਿੰਦੇ ਆ, ਉਵੇਂ ਪੰਜਾਬੀ ਸਿਨੇਮੇ ਨੂੰ ਵੀ ਦਿਆ ਕਰੀਏ। ਜਦੋਂ ਪੰਜਾਬੀ ਸਿਨੇਮੇ ਦੀ ਵਾਰੀ ਆਉਂਦੀ ਆ, ਆਪਣੇ ਵਰਗੇ ਬੰਦੇ ਕਹਿ ਦਿੰਦੇ ਆ ਕੀ ਕਰੀਏ, ਹੱਥ ਬਹੁਤ ਤੰਗ ਆ, ਲੁੱਟੇ ਗਏ ਆ, ਪੱਟੇ ਗਏ ਆ, ਫਿਲਮਾਂ ਦੇ ਵਿੱਚ ਹੁੰਦਾ ਹੀ ਕੁਝ ਨਹੀਂਗਾ, ਫਿਲਮਾਂ ਦੇ ਵਿੱਚ ਇਉਂ ਹੁੰਦਾ। ਮੇਰੀ ਬੇਨਤੀ ਹੈ ਕਿ ਹੱਥ ਤੰਗ ਆ, ਬਿਲਕੁਲ ਠੀਕ ਹੋ ਸਕਦੀ ਗੱਲ, ਪਰ ਆਪਾਂ ਵਿਆਹਾਂ ਦੇ ਵਿੱਚ ਸ਼ਗਨ ਵੀ ਤਾਂ ਪਾਉਣੇ ਆ ਨਾ। ਫਿਰ ਆਪਾਂ 25 ਲੱਖ ਰੁਪਈਆ ਲਾ ਕੇ ਵਿਆਹ ਵੀ ਕਰਦੇ ਆ, ਦਾਰੂ ਵੀ ਪੀਂਦੇ ਆ, ਹੋਰ ਵੀ ਬੜਾ ਕੁਝ ਕਰਦੇ ਆ। ਆਪਦੇ ਕਲਾ ਸੰਸਾਰ ਨੂੰ, ਆਪਣੇ ਖੇਤਰੀ ਸਿਨੇਮੇ ਨੂੰ, ਆਪਦੇ ਰੰਗਮੰਚ ਨੂੰ, ਚੰਗੇ ਗੀਤਾਂ ਨੂੰ, ਲੋਕ ਨਾਚਾਂ ਨੂੰ, ਸਾਡੇ ਸਾਹਿਤ ਦੇ ਰੂਪਾਂ ਨੂੰ ਬਚਾਉਣ ਲਈ ਜਿਹੜੇ ਵੀ ਲੋਕ ਕੰਮ ਕਰਦੇ, ਉਹਦੇ ਲਈ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਕੱਲੀ ਨਗੋਚ ਕੱਢਣੀ ਕਲਾ ਖੇਤਰ ਦੀ ਸੇਵਾ ਨਹੀਂ ਆ। ਆ ਵੀ ਨਹੀਂ ਚੰਗਾ, ਆ ਵੀ ਨਹੀਂ ਚੰਗਾ, ਆ ਵੀ ਨਹੀਂ ਚੰਗਾ, ਫਿਰ ਚੰਗਾ ਕੌਣ ਆ ਤੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੇ ਲਈ ਕੀ ਖਰਚ ਕਰਦੇ ਹੋ, ਸਵਾਲ ਇੱਥੇ ਆ ਜਾਂਦਾ। ਸੋ ਬੇਨਤੀ ਹੈ ਜੀ ਕਿ ਪੰਜਾਬੀ ਸਿਨੇਮਾ ਵੀ ਐਤਕੀ 2026 ਚ ਪੱਕੇ ਪੈਰੀ ਹੋਵੇ, ਸੋਹਣੀ ਤਰੀਕੇ ਨਾਲ ਅੱਗੇ ਵਧੇ, ਕਿਉਂਕਿ 25 ਦੇ ਵਿੱਚ ਇੱਕ ਵੀ ਪੰਜਾਬੀ ਫਿਲਮ ਨਹੀਂ ਚੱਲੀ। 25 ਦੇ ਵਿੱਚ ਚੰਗੀਆਂ ਤੋਂ ਚੰਗੀਆਂ ਪੰਜਾਬੀ ਫਿਲਮਾਂ ਵੀ ਆਈਆਂ, ਪਰ ਦਰਸ਼ਕਾਂ ਨੇ ਉਹਨਾਂ ਨੂੰ ਮਾੜੀਆਂ ਤੋਂ ਮਾੜੀਆਂ ਕਿਹਾ। ਫਿਲਮਾਂ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਬੇਲੋੜੀ ਜੰਗ ਵੀ ਚੱਲੀ ਬੀਤੇ ਵਰੇ ਦੇ ਵਿੱਚ। ਐਤਕੀ ਇਦਾਂ ਦੀ ਗੱਲਬਾਤ ਨਾ ਹੋਵੇ, ਚੰਗੇ ਵਿਸ਼ਿਆਂ ਤੇ ਆਧਾਰਿਤ ਹੋਣ। ਆ ਚੰਗੀ ਗੱਲ ਆ, ਫਰਵਰੀ ਮਹੀਨੇ ਵਿੱਚ 2-3 ਪੰਜਾਬੀ ਫਿਲਮਾਂ ਆ ਰਹੀਆਂ, ਉਹ ਸਾਰੀਆਂ ਫਿਲਮਾਂ ਹੀ ਚੰਗੀਆਂ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪੰਜਾਬੀ ਸਿਨੇਮਾ ਵੀ ਤਰੱਕੀ ਦੇ ਵੱਲ ਜਾਵੇ ਤੇ ਇੱਕ ਜਦੋਂ ਫਿਲਮ ਬਣਦੀ ਆ, ਉਹਦੇ ਨਾਲ ਕਈ ਸੌ ਪਰਿਵਾਰ ਪਲਦੇ ਆ। ਉਹਦੇ ਵਿੱਚ ਅਦਾਕਾਰ, ਐਡੀਟਰ, ਕੈਮਰਾਮੈਨ, ਪ੍ਰੋਡਕਸ਼ਨ ਮੈਨੇਜਰ, ਹੋਟਲਾਂ ਵਾਲੇ, ਕੇਟਰਿੰਗ ਵਾਲੇ, ਉਹਦੇ ਵਿੱਚ ਸਪੋਟ ਬੁਆਏ, ਕੋਰੀਓਗ੍ਰਾਫਰ, ਇਹਦੇ ਵਿੱਚ ਮੇਕਅਪ ਵਾਲੇ, ਉਹ ਪਤਾ ਹੀ ਨਹੀਂ ਕਿੰਨੇ ਕਿੰਨੇ ਹੋਰ ਅਦਾਕਾਰ, ਉਹਦੇ ਵਿੱਚ ਪ੍ਰੋਡਿਊਸਰ, ਉਹਦੇ ਵਿੱਚ ਹੋਰ ਬੜੇ ਲੋਕ ਹੁੰਦੇ ਆ, ਡਰਾਈਵਰ ਬੜੇ ਹੁੰਦੇ ਆ, ਜਿਨ੍ਹਾਂ ਦੇ ਪਰਿਵਾਰ ਪਲਦੇ ਆ। ਸੋ ਸਾਡਾ ਸਿਨੇਮਾ ਜ਼ਿੰਦਾਬਾਦ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਜਿਵੇਂ ਅਸੀਂ Border 2 ਨੂੰ ਪਿਆਰ ਦਿੱਤਾ, ਇਹ ਕਹਿੰਦੇ ਆ ਕਿ ਇਹਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ, ਉਵੇਂ ਹੀ ਪੰਜਾਬੀ ਸਿਨੇਮੇ ਨੂੰ ਵੀ ਪਿਆਰ ਜ਼ਰੂਰ ਦੇਣਾ ਚਾਹੀਦਾ। ਹਾਂ, ਕਮੀਆਂ ਪੇਸ਼ੀਆਂ ਸਾਡੀ ਪੰਜਾਬੀ ਸਿਨੇਮੇ ਦੇ ਵਿੱਚ ਬਹੁਤ ਸਾਰੀਆਂ, ਪਰ ਜਿਹੜੀਆਂ ਚੰਗੀਆਂ ਹੁੰਦੀਆਂ ਆਪਾਂ ਜਦੋਂ ਉਹ ਵੀ ਨਹੀਂ ਦੇਖਦੇ ਤਾਂ ਦੁੱਖ ਹੁੰਦਾ। ਸਿਨੇਮੇ ਦੇ ਵਿੱਚ ਜਿਹੜੀ ਫਿਲਮ ਆਉਂਦੀ ਅੱਜ, ਉਹਦੀ ਉਮਰ ਬਹੁਤ ਛੋਟੀ ਹੋ ਗਈ ਆ।
ਉਹ ਜਿਹੜੀ 15 ਕੁ ਦਿਨ ਦੇ ਵਿੱਚ ਚੇਤੇ ਦੇ ਵਿੱਚ ਵਿਸਰ ਜਾਂਦੀ ਹੈ, ਜਿਵੇਂ ਕਿ ਗਾਣਾ ਵੀ ਆ, 15, 20, 25 ਦਿਨ ਗਾਣਾ ਚੇਤੇ ਰਹਿੰਦਾ। ਬਾਅਦ ਦੇ ਵਿੱਚ ਆਪਾਂ ਉਸੇ ਕਲਾਕਾਰ ਨੂੰ ਕਹਿੰਦੇ, ਬਾਈ ਜੀ ਗਾਇਕੀ ਕਾਹਤੋਂ ਛੱਡਤੀ? ਅਗਲਾ ਕਹਿੰਦਾ ਮੇਰਾ ਹੁਣੇ ਤਾਂ ਸਾਰਾ ਪੈਸਾ ਲੱਗਾ, ਤੁਸੀਂ ਕਹਿੰਦੇ ਗਾਇਕੀ ਛੱਡਤੀ। ਅੱਛਾ ਤੁਹਾਡਾ ਸੀ, ਹੁਣ ਇਉਂ ਰਹਿ ਗਿਆ। ਸਾਡੇ ਚੇਤੇ ਦੇ ਵਿੱਚ ਗੱਲਾਂ ਰਹਿੰਦੀਆਂ ਨਹੀਂ, ਕਿਉਂਕਿ OTT platform ਵੀ ਆ, ਸਾਰੀ ਜਿਹੜੀ ਰੀਲਾਂ ਦੇ ਉੱਤੇ ਵੀ ਆ, ਸੋਸ਼ਲ ਮੀਡੀਆ ਬਹੁਤ ਬੜੇ ਸਰਗਰਮੀ ਨਾਲ ਹਰ ਕੋਈ ਬੰਦਾ ਵੇਂਹਦਾ। ਸੋ ਇਸ ਕਰਕੇ ਸਿਨੇਮੇ ਤੇ ਗੀਤਾਂ ਨੂੰ ਵੀ ਆਪਾਂ ਭੁੱਲਣ ਲੱਗ ਪਏ ਆ। ਪਰ ਸਿਨੇਮੇ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਲੋਕ, ਗਾਇਕੀ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਲੋਕ, ਚੰਗੇ ਲੇਖਕ ਸਾਨੂੰ ਚੇਤੇ ਰਹਿਣ, ਇਸ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ।
ਤਾਂ ਗਾਇਜ਼, ਇਹ ਵਾਲੀ ਵੀਡੀਓ ਚੁੱਕੇ ਸਾਡੇ ਇੱਧਰ ਹੀ ਖਤਮ। ਤੁਸੀਂ ਦੱਸਿਆ ਨਾ, ਇਹਦੇ ਨੈਗੇਟਿਵ ਵੀ ਹੋ ਸਕਦੇ ਆ, ਪੋਜ਼ਿਟਿਵ ਇਫੈਕਟ ਵੀ ਹੋ ਸਕਦੇ ਆ। ਕਿ ਮਤਲਬ ਇਹ ਹੈ ਕਿ ਜਿਹੜੀ Border 1 ਸੀ ਉਹ ਜ਼ਿਆਦਾ ਵਧੀਆ ਸੀ।
ਹਾਂਜੀ, ਹਾਂਜੀ।
ਉਹ ਦਿਲਾਂ 'ਚ ਵਸ ਗਈ ਸਾਡੇ ਸਾਰਿਆਂ ਦੇ। ਤੇ ਨਾਲੇ ਇੱਕ ਇੱਕ ਚੀਜ਼ ਇੰਝ ਹੈ ਕਿ ਯਾਦ ਹੈ ਸਾਨੂੰ। ਹਾਲੇ ਤਾਂ Border 2 ਨਵੀਂ ਹੈ, ਬਟ ਇਹ ਹੈ ਕਿ ਉਹਨੇ ਬਹੁਤ ਵਧੀਆ ਪਰਫਾਰਮੈਂਸ ਦਿਖਾਈ ਇੱਕ ਸਿਨੇਮਾ 'ਚ ਕਿ ਸਾਨੂੰ ਬਹੁਤ ਵਧੀਆ ਲੱਗ ਰਿਹਾ, ਜਿਵੇਂ ਦਿਲਜੀਤ ਦੋਸਾਂਝ ਨੇ Nirmaljit Singh Sekhon ਦਾ ਮਤਲਬ ਰੋਲ ਕਰੇ ਹੈ ਨਾ। ਹਾਂਜੀ। ਜਦੋਂ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰੇ, ਮਤਲਬ ਆਪ ਸ਼ਹੀਦ ਹੋ ਗਏ ਸੀ। ਕਹਿੰਦੇ ਦਿਲਜੀਤ ਦੋਸਾਂਝ ਨੇ ਤਾਂ ਹੀ ਹਾਂ ਕਰੀ ਸੀ ਇਸ ਮੂਵੀ ਲਈ। ਪਹਿਲਾਂ ਉਹ ਮੂਵੀ ਦੇਖਦੇ ਸੀ Border 1 VCR
Border, ਹਾਂ, Border 1 ਵਾਰੀ ਉਹਨਾਂ ਦਾ ਹੱਥ ਟਾਈਟ ਚੱਲ ਰਿਹਾ ਸੀ, ਹਨਾ?
ਤੇ
ਉਹਨਾਂ ਕੋਲ ਪੈਸੇ ਨਹੀਂ ਸੀ ਦੇਖਣ ਲਈ, ਮਗਰ ਕਹਿੰਦੇ ਆਪ ਹੀ ਕਿਰਦਾਰ ਨਿਭਾ ਰਹੇ ਹੈ।
Border 2 ਚ ਆਪ ਹੀ ਤੇ ਬਹੁਤ ਵਧੀਆ ਲੱਗਿਆ ਸਾਨੂੰ ਤਾਂ, ਸਾਰੇ ਦੇ ਆਪਣੇ ਆਪਣੇ ਰਾਏ ਹੈ ਨਾ, ਦੇਖੋ। ਤੇ ਬਹੁਤ ਵਧੀਆ ਲੱਗਿਆ ਕਿ ਇਸ ਸਾਲ ਤਾਂ ਚਲੋ ਕੋਈ ਨਾ ਕੋਈ ਤਾਂ ਚੜ੍ਹੇਗੀ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਤੇ ਜ਼ਰੂਰ ਦਿਓ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।